ਲੁਧਿਆਣੇ ਕੇਸ ਦੇ ਵਿੱਚ ਜਿਹੜੇ ਤਿੰਨ ਪੁਲਿਸ ਵਾਲੇ ਸਸਪੈਂਡ ਹੋ ਰਹੇ ਨੇ, ਕੀ ਉਹਨਾਂ ਦੀ ਜ਼ਿੰਦਗੀ ਤੇ ਅਸਰ ਪਿਆ ਕੁਛ? ਆਓ ਮੈਂ ਤੁਹਾਨੂੰ ਅੱਜ ਦੱਸਣ ਲੱਗਿਆ ਕਿ ਸਸਪੈਂਡ ਹੁੰਦਾ ਕੀ ਹੈ, ਕਿੰਨੇ ਪ੍ਰਕਾਰ ਦੀ ਪੁਲਿਸ ਦੇ ਵਿੱਚ ਸਜ਼ਾ ਮਿਲਦੀ ਹੈ ਤੇ ਸਸਪੈਂਡ ਹੋਣ ਨਾਲ ਉਹਨਾਂ ਦੀ ਨੌਕਰੀ ਤੇ ਕੀ ਅਸਰ ਪੈਂਦਾ ਹੈ ਤੇ ਉਸ ਤੋਂ ਬਾਅਦ ਕੀ ਕੀ ਕਾਰਵਾਈ ਹੁੰਦੀ ਹੈ। ਸਤਿ ਸ੍ਰੀ ਅਕਾਲ, ਮੇਰਾ ਨਾਮ ਹੈ ਦਵਿੰਦਰ ਸਿੰਘ। ਅੱਜ ਮੈਂ ਤੁਹਾਨੂੰ ਜਾਣਕਾਰੀ ਦਊਂਗਾ ਕਿ ਪੁਲਿਸ ਦੇ ਵਿੱਚ ਜਦੋਂ ਕੋਈ ਅਜਿਹੀ ਕਾਰਵਾਈ ਹੁੰਦੀ ਹੈ ਜਿਸ ਦੇ ਨਾਲ ਵੱਡੇ ਅਫਸਰ ਥੱਲੇ ਵਾਲੇ ਪੋਸਟਾਂ ਵਾਲੇ ਸਿਪਾਹੀ ਰੈਂਕ ਜਾਂ ਹੌਲਦਾਰਾਂ ਨੂੰ ਸਸਪੈਂਡ ਕਰ ਦਿੰਦੇ ਨੇ ਜਾਂ ਟਰਮੀਨੇਟ ਕਰਦੇ ਨੇ ਜਾਂ ਲਾਈਨ ਹਾਜ਼ਰ ਕਰਦੇ ਨੇ, ਇਹਨਾਂ ਤਿੰਨਾਂ ਦੇ ਵਿੱਚ ਕੀ ਕੀ ਫਰਕ ਹੁੰਦਾ ਹੈ। ਸਭ ਤੋਂ ਪਹਿਲਾਂ ਲੈਂਦੇ ਹਾਂ, ਕਾਮਨ ਜਿਹਾ ਕੇਸ ਹੁੰਦਾ ਹੈ ਸਸਪੈਂਡ ਹੋਣਾ। ਸਸਪੈਂਡ ਹੋਣ ਦਾ ਮਤਲਬ ਹੈ ਕਿ ਤੁਹਾਡੇ ਤੇ ਕੋਈ ਇਨਕੁਆਇਰੀ ਚੱਲ ਰਹੀ ਹੈ, ਉਸ ਟਾਈਮ ਤੁਸੀਂ ਡਿਊਟੀ ਤੇ ਹਾਜ਼ਰ ਨਹੀਂ ਹੋ ਸਕਦੇ। ਇਹ ਇਨਕੁਆਇਰੀ ਕੋਈ ਵੀ ਡਿਪਾਰਟਮੈਂਟ ਦੀ ਇਨਕੁਆਇਰੀ ਹੋ ਸਕਦੀ ਹੈ ਜਾਂ ਕੋਈ ਕ੍ਰਿਮੀਨਲ ਕੇਸ ਦੀ, ਜਾਂ ਤੁਸੀਂ ਕਿਸੇ ਨਾਲ ਮਿਸਬਿਹੇਵ ਕੀਤਾ ਹੋਇਆ ਹੈ। ਤੇ ਸਸਪੈਂਡ ਹੋਣ ਦੇ ਦੌਰਾਨ ਇੱਕ ਚੀਜ਼, ਤੁਹਾਨੂੰ ਅੱਧੀ ਸੈਲਰੀ ਜ਼ਰੂਰ ਮਿਲਦੀ ਹੈ, ਨਾਲ ਡੀਏ ਵੀ ਮਿਲਦਾ ਹੈ, ਡੀਆਰ ਵੀ ਮਿਲਦਾ ਹੈ ਤੇ ਪੂਰੀ ਸੈਲਰੀ ਨਹੀਂ ਮਿਲਦੀ। ਸਸਪੈਂਡ ਤੁਹਾਨੂੰ ਤਿੰਨ ਮਹੀਨੇ ਵਾਸਤੇ ਵੀ ਕੀਤਾ ਜਾ ਸਕਦਾ, ਛੇ ਮਹੀਨੇ ਵਾਸਤੇ ਵੀ, ਜਾਂ ਜਦੋਂ ਤੱਕ ਤੁਹਾਡਾ ਕੇਸ ਪੈਂਡਿੰਗ ਚੱਲਦਾ ਰਹੇ ਉਦੋਂ ਤੱਕ ਤੁਸੀਂ ਸਸਪੈਂਡ ਰਹਿੰਦੇ ਹੋ। ਫਿਰ ਇਸ ਦੇ ਨਾਲ ਹੁੰਦਾ ਕੀ ਹੈ, ਤੁਸੀਂ ਡਿਊਟੀ ਤੇ ਤਾਂ ਨਹੀਂ ਜਾ ਸਕਦੇ, ਪਰ ਜਦੋਂ ਤੁਹਾਡੇ ਤੇ ਲੱਗੇ ਚਾਰਜ ਸਾਰੇ ਉਤਾਰ ਦਿੱਤੇ ਜਾਂਦੇ ਨੇ, ਫਿਰ ਤੁਸੀਂ ਦੁਬਾਰਾ ਡਿਊਟੀ ਤੇ ਜਾਂਦੇ ਆ। ਫਿਰ ਤੁਸੀਂ ਤਿੰਨ ਮਹੀਨੇ, ਛੇ ਮਹੀਨੇ ਜਾਂ ਇੱਕ ਸਾਲ ਸਸਪੈਂਡ ਰਹੇ ਹੋ, ਉਹ ਸਾਰੇ ਟਾਈਮ ਦੀ ਤੁਹਾਨੂੰ ਸੈਲਰੀ ਮਿਲੇਗੀ, ਉਸ ਤੇ ਵਿਆਜ ਵੀ ਮਿਲਦਾ ਹੈ। ਪਲੱਸ ਇੱਕ ਤਰੀਕੇ ਦਾ ਇਹ ਤਾਂ ਬੋਨਸ ਹੋ ਜਾਂਦਾ ਹੈ ਕਿ ਤਿੰਨ ਮਹੀਨੇ, ਛੇ ਮਹੀਨੇ ਬੰਦਾ ਆਪਣੇ ਘਰੇ ਵੀ ਰਹਿੰਦਾ ਹੈ, ਛੁੱਟੀਆਂ ਮਨਾਉਂਦਾ ਹੈ, ਬਾਅਦ 'ਚ ਕੇਸ ਲਗਭਗ ਰਫਾ ਦਫਾ ਹੋ ਜਾਂਦਾ ਹੈ ਤੇ ਉਸ ਤੋਂ ਬਾਅਦ ਉਸ ਨੂੰ ਪੂਰੀ ਦੀ ਪੂਰੀ ਸੈਲਰੀ ਵੀ ਮਿਲਦੀ ਹੈ। ਫਿਰ ਦੂਸਰਾ ਕੇਸ ਕੀ ਹੁੰਦਾ ਹੈ? ਦੂਸਰਾ ਕੇਸ ਹੁੰਦਾ ਹੈ ਲਾਈਨ ਹਾਜ਼ਰ ਕਰਨਾ। ਲਾਈਨ ਹਾਜ਼ਰ ਦੇ ਵਿੱਚ ਸਿਰਫ ਤੁਹਾਡਾ ਡਿਊਟੀ ਇੱਕ ਜਗ੍ਹਾ ਤੋਂ ਬਦਲ ਕੇ ਦੂਜੀ ਜਗ੍ਹਾ ਕਰ ਦਿੱਤੀ ਜਾਂਦੀ ਹੈ। ਤੁਸੀਂ ਥਾਣੇ ਦੇ ਵਿੱਚ ਹੁੰਦੇ ਹੋ ਜਾਂ ਕਿਸੇ ਹੋਰ ਜਗ੍ਹਾ ਪੋਸਟਿੰਗ ਹੁੰਦੇ ਹੋ, ਤੁਹਾਨੂੰ ਹੈੱਡਕੁਆਟਰ ਦੇ ਵਿੱਚ ਪੋਸਟਿੰਗ ਕਰ ਦਿੱਤਾ ਜਾਂਦਾ ਹੈ। ਉੱਥੇ ਤੁਹਾ ਉੱਥੇ ਤੁਹਾਡੀ ਥੋੜ੍ਹੀ ਜਿਹੀ ਡਿਊਟੀ ਵੱਧ ਜਾਂਦੀ ਹੈ ਤੇ ਤੁਹਾਡੇ ਤੇ ਜਿਹੜੇ ਚਾਰਜ ਲੱਗੇ ਹੁੰਦੇ ਨੇ ਉਹਨਾਂ ਦੀ ਇਨਵੈਸਟੀਗੇਸ਼ਨ ਕੀਤੀ ਜਾਂਦੀ ਹੈ ਵੱਡੇ ਅਫਸਰਾਂ ਦੇ ਦੁਆਰਾ। ਇਹ ਇੱਕ ਬਹੁਤ ਹੀ ਛੋਟੀ ਜਿਹੀ ਸਜ਼ਾ ਹੁੰਦੀ ਹੈ ਲਾਈਨ ਹਾਜ਼ਰ ਕਰਨਾ ਛੋਟੇ-ਮੋਟੇ ਗੁਨਾਹਾਂ ਵਾਸਤੇ। ਤੀਸਰੀ ਸਜ਼ਾ ਆ ਜਾਂਦੀ ਹੈ ਜਿਹੜੀ ਕਿ ਆਪਾਂ ਕਹਿ ਸਕਦੇ ਹਾਂ ਟਰਮੀਨੇਟ ਕਰਨਾ ਜਾਂ ਜਿਸ ਨੂੰ ਕਹਿੰਦੇ ਆ ਡਿਸਮਿਸ ਕਰਨਾ। ਜਦੋਂ ਤੁਹਾਡੇ ਤੇ ਲੱਗੇ ਹੋਏ ਕੇਸ ਜਿਹੜੇ ਸਸਪੈਂਡ ਕੀਤੇ ਦੌਰਾਨ ਸਾਬਤ ਹੋ ਜਾਣ ਤੇ ਕੋਰਟ ਦੇ ਦੁਆਰਾ ਆਰਡਰ ਕਰ ਦਿੱਤਾ ਜਾਵੇ, ਫਿਰ ਤੁਹਾਨੂੰ ਡਿਸਮਿਸ ਕਰ ਦਿੱਤਾ ਜਾਂਦਾ ਹੈ। ਡਿਸਮਿਸ ਹੋਣ ਦੇ ਨਾਲ ਤੁਸੀਂ ਨੌਕਰੀ ਤੋਂ ਲਹਿ ਜਾਂਦੇ ਹੋ ਤੇ ਦੁਬਾਰਾ ਕੋਈ ਵੀ ਸਰਕਾਰੀ ਨੌਕਰੀ ਤੁਹਾਨੂੰ ਨਹੀਂ ਮਿਲਦੀ। ਹਜੇ ਤੱਕ ਲਗਭਗ ਦੋ ਜਾਂ ਤਿੰਨ ਪਰਸੈਂਟ ਕੇਸਾਂ ਦੇ ਵਿੱਚ ਹੀ ਪੁਲਿਸ ਵਾਲਿਆਂ ਨੂੰ ਡਿਸਮਿਸ ਕੀਤਾ ਗਿਆ ਹੈ। ਡਿਸਮਿਸ ਕਰਨ ਤੋਂ ਬਾਅਦ ਤੁਹਾਨੂੰ ਵਰਦੀ ਨਹੀਂ ਮਿਲਦੀ, ਤੁਸੀਂ ਜੌਬ ਤੇ ਨਹੀਂ ਜਾ ਸਕਦੇ, ਤੁਹਾਨੂੰ ਸੈਲਰੀ ਨਹੀਂ ਮਿਲ ਸਕਦੀ, ਤੁਸੀਂ ਬਿਲਕੁਲ ਆਮ ਪਰਸਨ ਹੋ ਸਕ ਜਾਂਦੇ ਹੋ। ਇੱਕ ਤਰੀਕੇ ਦਾ ਤੁਹਾਨੂੰ ਨੌਕਰੀ ਚੋਂ ਕੱਢ ਦਿੱਤਾ ਗਿਆ ਹੈ। ਇਸ ਦੇ ਵਿਰੁੱਧ ਤੁਹਾਡੀ ਪਟੀਸ਼ਨ ਹਾਈ ਕੋਰਟ ਦੇ ਵਿੱਚ ਜਾਂਦੀ ਹੈ। ਜੱਜ ਫਿਰ ਇਹ ਦੇਖਦੇ ਨੇ ਕਿ ਇਸ ਨੂੰ ਸਹੀ ਡਿਸਮਿਸ ਕੀਤਾ ਜਾਂ ਗਲਤ ਡਿਸਮਿਸ ਕੀਤਾ, ਉਸ ਦੇ ਆਧਾਰ ਤੇ ਤੁਹਾਡਾ ਫੈਸਲਾ ਸੁਣਾਇਆ ਜਾਂਦਾ ਹੈ। ਮਤਲਬ ਇੱਕ ਤਰੀਕੇ ਦਾ ਨੌਕਰੀ ਤੋਂ ਕੱਢ ਹੀ ਦਿੱਤਾ ਜਾਂਦਾ ਹੈ। ਬਹੁਤ ਰੇਅਰ ਕੇਸਾਂ ਦੇ ਵਿੱਚ ਤੁਸੀਂ ਕੇਸ ਲੜ ਕੇ ਦੁਬਾਰਾ ਸਰਵਿਸ ਤੇ ਆ ਸਕਦੇ ਹੋ। ਆਪਾਂ ਜਿਵੇਂ ਦੇਖਦੇ ਹਾਂ ਲੁਧਿਆਣੇ ਕੇਸ ਦੇ ਵਿੱਚ ਤਿੰਨ ਪੁਲਿਸ ਵਾਲਿਆਂ ਨੂੰ ਸਸਪੈਂਡ ਕੀਤਾ ਹੈ। ਕੀ ਹੋਏਗਾ? ਜਦ ਤੱਕ ਇਨਕੁਆਇਰੀ ਚੱਲਦੀ ਰਹੇਗੀ, ਉਹ ਨੌਕਰੀ ਤੇ ਨਹੀਂ ਜਾਣਗੇ, ਪਰੰਤੂ ਉਹਨਾਂ ਨੂੰ ਅੱਧੀ ਸੈਲਰੀ ਜ਼ਰੂਰ ਮਿਲੇਗੀ, ਉਹ ਘਰ ਹੀ ਰਹਿਣਗੇ। ਜਦੋਂ ਇਹ ਕੇਸ ਰਫਾ ਦਫਾ ਹੋ ਗਿਆ ਜਾਂ ਸਮਝੌਤਾ ਹੋ ਗਿਆ ਜਾਂ ਇਹ ਚੀਜ਼ ਹੋ ਗਈ ਕਿ ਹਾਂ ਉਹ ਦੋਸ਼ੀ ਪਾਏ ਗਏ ਜਾਂ ਨਹੀਂ, ਅਗਰ ਦੋਸ਼ੀ ਪਾਏ ਵੀ ਜਾਂਦੇ ਨੇ ਤਾਂ ਉਹ ਕੋਰਟ ਦੱਸ ਦਿੰਦੀ ਆ ਵੀ ਇੰਨਾ ਟਾਈਮ ਇਹਨਾਂ ਨੂੰ ਸਸਪੈਂਡ ਕੀਤਾ, ਚਲੋ ਹੁਣ ਦੁਬਾਰਾ ਨੌਕਰੀ ਤੇ ਬਹਾਲ ਕਰ ਦਿਓ। ਮਤਲਬ ਜਿੰਨਾ ਟਾਈਮ ਤੁਸੀਂ ਸਸਪੈਂਡ ਰਹੇ ਹੋ, ਉਸ ਨੂੰ ਵੀ ਸਜ਼ਾ ਦੇ ਤੌਰ ਤੇ ਹੀ ਕੋਰਟ ਦੇਖ ਲੈਂਦੀ ਹੈ ਤੇ ਤੁਹਾਨੂੰ ਦੁਬਾਰਾ ਨੌਕਰੀ ਤੇ ਬਹਾਲ ਕਰ ਦਿੰਦੀ ਹੈ। ਅਗਰ ਕੋਈ ਬਹੁਤ ਹੀ ਜ਼ਿਆਦਾ ਵੱਡਾ ਗੁਨਾਹ ਹੋ ਗਿਆ, ਤੁਹਾਤੋਂ ਕੋਈ ਬੰਦਾ ਕਤਲ ਹੋ ਚੁੱਕਿਆ ਹੈ ਜਾਂ ਤੁਸੀਂ ਕੋਈ ਗਲਤ ਕਾਨੂੰਨ ਦਾ ਸਹਾਰਾ ਲੈ ਕੇ ਕਿਸੇ ਨੂੰ ਜ਼ਬਰਦਸਤੀ ਕੀਤੀ ਹੈ, ਬਹੁਤ ਹੀ ਰੇਅਰ ਕੇਸਾਂ ਦੇ ਵਿੱਚ ਫਿਰ ਤੁਹਾਨੂੰ ਕੋਰਟ ਦੇ ਵੱਲੋਂ ਆਰਡਰ ਕੀਤਾ ਜਾਂਦਾ ਹੈ ਕਿ ਇਹ ਬੰਦਾ ਸਸਪੈਂਡ ਨਹੀਂ, ਇਸ ਨੂੰ ਡਿਸਮਿਸ ਕੀਤਾ ਜਾਵੇ। ਫਿਰ ਇਸ ਤਰੀਕੇ ਦੇ ਨਾਲ ਸਸਪੈਂਡ ਤੋਂ ਡਿਸਮਿਸ ਵੀ ਕੀਤਾ ਜਾ ਸਕਦਾ ਹੈ। ਪਰੰਤੂ ਮੈਨੂੰ ਆਪਣੇ ਪੁਲਿਸ ਦੇ ਕਾਨੂੰਨਾਂ ਦੇ ਵਿੱਚ ਬਹੁਤ ਹੀ ਜ਼ਿਆਦਾ ਇਹ ਚੀਜ਼ ਗਲਤ ਲੱਗਦੀ ਹੈ ਕਿ ਐਡੀਆਂ ਵੱਡੀਆਂ ਗਲਤੀਆਂ ਵੀ ਹੋ ਜਾਂਦੀਆਂ ਨੇ, ਫਿਰ ਵੀ ਬੰਦਿਆਂ ਨੂੰ ਸਸਪੈਂਡ ਕੀਤਾ ਜਾਂਦਾ ਹੈ। ਡਿਸਮਿਸ ਬਹੁਤ ਹੀ ਰੇਅਰ ਕੇਸਾਂ ਦੇ ਵਿੱਚ ਕੀਤਾ ਜਾਂਦਾ ਹੈ। ਮੈਂ ਆਰਮੀ ਦੇ ਬੈਕਗਰਾਉਂਡ ਤੋਂ ਆ, ਮੇਥੋਂ ਵੀ ਇੱਕ ਛੋਟੀ ਜਿਹੀ ਗਲਤੀ ਹੋਈ ਸੀ, ਮੈਂ ਮੈਂ ਡਿਊਟੀ ਤੇ ਦੋ ਜਾਂ ਤਿੰਨ ਮਹੀਨੇ ਹਾਜ਼ਰ ਨਹੀਂ ਹੋ ਸਕਿਆ ਸੀ, ਤਾਂ ਸਿੱਧਾ ਕੋਰਟ ਨੇ ਮੈਨੂੰ ਡਿਸਮਿਸ ਫਰਾਮ ਸਰਵਿਸ ਕੀਤਾ। ਮੈਂ ਇਹੀ ਚੀਜ਼ ਚਾਹੁੰਦਾ ਹਾਂ ਕਿ ਅਗਰ ਪੁਲਿਸ ਦੇ ਵਿੱਚ ਵੀ ਆਰਮੀ ਵਾਲਾ ਡਿਸਪਲਿਨ ਲੈ ਕੇ ਆਉਣਾ ਹੈ ਤਾਂ ਇਹਨਾਂ ਨੂੰ ਸਜ਼ਾ ਕਰੜੀ ਤੋਂ ਕਰੜੀ ਦਿੱਤੀ ਜਾਵੇ। ਇਹ ਨਹੀਂ ਕਿ ਮੈਂ ਲੁਧਿਆਣੇ ਕੇਸ ਦੀ ਗੱਲ ਕਰ ਰਿਹਾ, ਹਰੇਕ ਜਗ੍ਹਾ ਤੇ ਜਿੱਥੇ ਪੁਲਿਸ ਵਾਲਾ ਗਲਤੀ ਕਰਦਾ ਹੈ, ਦਾਰੂ ਪੀ ਕੇ ਜਾਂਦਾ ਹੈ ਜਾਂ ਛੋਟਾ ਮੋਟਾ ਗੁਨਾਹ ਵੀ ਹੁੰਦਾ ਹੈ, ਉਸ ਨੂੰ ਡਿਸਮਿਸ ਕੀਤਾ ਜਾਵੇ ਤਾਂ ਕਿ ਉਹ ਆਪਣੀ ਵਰਦੀ ਦਾ ਗਲਤ ਉਪਯੋਗ ਨਾ ਕਰ ਸਕਣ ਤੇ ਬਿਲਕੁਲ ਸਹੀ ਤਰੀਕੇ ਨਾਲ ਚੱਲਣ। ਤੁਸੀਂ ਬਹੁਤ ਰੇਅਰ ਕੇਸਾਂ ਦੇ ਵਿੱਚ ਦੇਖਦੇ ਹੋ ਕਿ ਕੋਈ ਆਰਮੀ ਵਾਲਾ ਪਰਸਨ ਗਲਤ ਹੈ ਜਾਂ ਉਸਨੇ ਕਿਸੇ ਨਾਲ ਮਿਸਬਿਹੇਵ ਕੀਤਾ। ਕਿਉਂ? ਕਿਉਂਕਿ ਆਰਮੀ ਦੇ ਰੂਲ ਬਹੁਤ ਹੀ ਜ਼ਿਆਦਾ ਸਟ੍ਰਿਕਟ ਨੇ। ਥੋੜ੍ਹੀ ਜਿਹੀ ਗਲਤੀ, ਸਸਪੈਂਡ ਤਾਂ ਛੱਡੋ, ਤੁਹਾਨੂੰ ਸਿੱਧਾ ਡਿਸਮਿਸ ਹੀ ਕਰ ਦਿੱਤਾ ਜਾਂਦਾ ਹੈ ਸਰਵਿਸ ਤੋਂ। ਇਹੀ ਚੀਜ਼ ਅਗਰ ਪੁਲਿਸ ਦੇ ਵਿੱਚ ਆ ਜਾਵੇ ਕਿ ਉਹ ਕਿਸੇ ਜਨਤਾ ਨਾਲ ਮਿਸਬਿਹੇਵ ਕਰਦੇ ਨੇ, ਕਾਨੂੰਨ ਦਾ ਦੁਰਉਪਯੋਗ ਕਰਦੇ ਨੇ, ਉਹਨਾਂ ਨੂੰ ਡਿਸਮਿਸ ਕੀਤਾ ਜਾਵੇ, ਫਿਰ ਉਹ ਕੇਸ ਲੜ ਕੇ ਦੁਬਾਰਾ ਸਰਵਿਸ ਤੇ ਆਉਣ, ਉਹਨਾਂ ਦੀ ਜੱਦੋ-ਜਹਿਦ ਹੋਵੇ, ਉਹਨਾਂ ਨੂੰ ਪਤਾ ਚੱਲੇ ਇਸ ਵਰਦੀ ਦੀ ਕੀ ਅਹਿਮੀਅਤ ਹੈ ਕਿ ਪਬਲਿਕ ਸਰਵੈਂਟ ਕਿਵੇਂ ਬਣੀਦਾ ਹੈ। ਬਹੁਤ ਸਾਰੇ ਇਹੋ ਜਿਹੇ ਬੱਚੇ ਨੇ ਜੋ ਪੁਲਿਸ ਦੀ ਤਿਆਰੀ ਕਰਦੇ ਨੇ, ਅਰਦਾਸਾਂ ਕਰਦੇ ਨੇ ਸਾਡੀ ਨੌਕਰੀ ਲੱਗ ਜਾਏ, ਅਸੀਂ ਆਹ ਕਰਾਂਗੇ, ਅਸੀਂ ਉਹ ਕਰਾਂਗੇ, ਪਰ ਜਦੋਂ ਨੌਕਰੀ ਮਿਲ ਜਾਂਦੀ ਹੈ ਉਸ ਦਾ ਗਲਤ ਯੂਜ਼ ਕਰਨਾ ਇਹ ਬਹੁਤ ਹੀ ਗਲਤ ਚੀਜ਼ ਹੈ। ਤਾਂ ਮੇਰੀ ਵੱਡੇ ਵੱਡੇ ਅਫਸਰਾਂ ਨੂੰ ਅਪੀਲ ਹੈ, ਸੇਮ ਜਿਵੇਂ ਇੰਡੀਅਨ ਆਰਮੀ ਦੇ ਵਿੱਚ ਐਕਟ ਯੂਜ਼ ਹੁੰਦੇ ਹਨ, ਸੇਮ ਐਕਟ ਹੀ ਤੁਸੀਂ ਆਪਣੀ ਪੁਲਿਸ ਦੇ ਵਿੱਚ ਵੀ ਲਿਆਓ। ਪੰਜਾਬ ਪੁਲਿਸ ਦੀ ਗੱਲ ਨਹੀਂ ਕਰ ਰਿਹਾ, ਹਰੇਕ ਜਗ੍ਹਾ ਦੀ ਪੁਲਿਸ ਅਨੁਸ਼ਾਸਨ ਦੇ ਵਿੱਚ ਹੋਣੀ ਚਾਹੀਦੀ ਹੈ। ਡਿਊਟੀ ਤੇ ਨਹੀਂ ਪਹੁੰਚਿਆ, ਦਾਰੂ ਪੀਤੀ ਹੈ, ਕਿਸੇ ਦੇ ਨਾਲ ਮਿਸਬਿਹੇਵ ਕੀਤਾ, ਸਜ਼ਾ ਉਹਨਾਂ ਨੂੰ ਇੰਨੀ ਕਰੜੀ ਦਿੱਤੀ ਜਾਵੇ ਤਾਂ ਕਿ ਦੁਬਾਰਾ ਸਾਹਸ ਵੀ ਨਾ ਕਰ ਸਕਣ ਕਿ ਕਿਸੇ ਵੀ ਆਮ ਪਬਲਿਕ ਦੇ ਨਾਲ ਜਾਂ ਔਰਤ ਦੇ ਨਾਲ ਮਿਸਬਿਹੇਵ ਕਰਨ। ਰਿਸ਼ਵਤਖੋਰੀ ਦੀ ਤਾਂ ਗੱਲ ਹੀ ਛੱਡ ਦਿਓ। ਤੇ ਧੰਨਵਾਦ ਕਰਦਾ, ਹੋ ਸਕਿਆ ਤੁਹਾਨੂੰ ਜਾਣਕਾਰੀ ਬਹੁਤ ਵਧੀਆ ਲੱਗੀ ਹੋਵੇਗੀ। ਸਤਿ ਸ੍ਰੀ ਅਕਾਲ।